ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ, ਸਾਰੇ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ। ਇਸ ਵੀਡੀਓ ਦੇ ਰਾਹੀਂ ਆਪਾਂ ਤੁਹਾਨੂੰ ਦੱਸਾਂਗੇ ਕਿ ਇਸ ਨਵੇਂ ਸਾਲ ਦੇ ਵਿੱਚ ਤੁਹਾਡੇ ਲਈ ਜਿਹੜੇ ਉਹ ਦਸ ਵੱਡੇ ਬਦਲਾਅ ਨੇ, ਉਹ ਕਿਹੜੇ-ਕਿਹੜੇ ਹੋਣ ਜਾ ਰਹੇ ਹਨ। ਪਹਿਲਾ ਬਦਲਾਅ ਤੁਹਾਡੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਹੋਣ ਜਾ ਰਿਹਾ ਹੈ, ਜਿਵੇਂ ਕਿ ਤੁਸੀਂ ਇਹ ਕਹਿ ਲਈਏ ਕਿ ਛੋਟੀ ਤੋਂ ਛੋਟੀ ਪੇਮੈਂਟ, ਜਿਵੇਂ ਕਿ ਗੋਲ ਗੱਪਿਆਂ ਦੀ ਪੇਮੈਂਟ ਤੋਂ ਲੈ ਕੇ ਆਪਣੇ ਬੈਂਕਾਂ ਦੇ ਵੱਡੇ ਤੋਂ ਵੱਡੇ ਟਰਾਂਸਫਰ U P I, ਜਿਵੇਂ ਕਿ ਫਾਰ ਐਗਜ਼ਾਮਪਲ ਗੂਗਲ ਪੇ, ਫੋਨ ਪੇ ਅਤੇ ਹੋਰ ਬੈਂਕਾਂ ਦੀਆਂ ਐਪਾਂ ਦੇ ਰਾਹੀਂ ਕਰਦੇ ਹੋ, ਉਸ ਦੀ ਜਿਹੜੀ ਲਿਮਟ ਆ ਦੁੱਗਣੀ ਕਰ ਦਿੱਤੀ ਗਈ ਹੈ। ਦੂਜੀ ਵੱਡੀ ਖਬਰ ਉਹਨਾਂ ਪੈਨਸ਼ਨ ਧਾਰਕਾਂ ਦੇ ਲਈ ਹੈ ਜਿਨ੍ਹਾਂ ਨੂੰ ਕਿਸੇ ਵੀ ਡਿਪਾਰਟਮੈਂਟ ਦੇ ਵੱਲੋਂ ਮਹੀਨਾਵਾਰ ਪੈਨਸ਼ਨ ਮਿਲਦੀ ਹੈ। ਉਹ ਪੈਨਸ਼ਨ ਭਾਵੇਂ ਉਹਨਾਂ ਨੂੰ ਕਿਸੇ ਇੱਕ ਬੈਂਕ ਦੀ ਸ਼ਾਖਾ ਦੇ ਵਿੱਚੋਂ ਮਿਲਦੀ ਹੈ, ਪਰ ਉਹਨਾਂ ਦੇ ਲਈ ਦੋ ਹਜ਼ਾਰ ਪੱਚੀ ਦੇ ਵਿੱਚ ਲੋਨ ਲੈਣਾ ਬਹੁਤ ਹੀ ਆਸਾਨ ਹੋ ਚੁੱਕਿਆ ਹੈ। ਉਹ ਆਪਣੀ ਪੈਨਸ਼ਨ ਅਤੇ ਆਪਣੇ ਡਾਕੂਮੈਂਟਾਂ ਦੇ ਆਧਾਰ ਤੇ ਕਿਸੇ ਹੋਰ ਬ੍ਰਾਂਚ ਜਾਂ ਫਿਰ ਇਹ ਕਹਿ ਲਈਏ ਕਿਸੇ ਵੀ ਬ੍ਰਾਂਚ ਤੋਂ ਜਾ ਕੇ ਆਪਣਾ ਲੋਨ ਲੈ ਸਕਦੇ ਹਨ। ਤੀਜੀ ਵੱਡੀ ਖਬਰ ਉਹਨਾਂ ਕਿਸਾਨ ਭਰਾਵਾਂ ਦੇ ਲਈ ਹੈ, ਕਿਉਂਕਿ ਕਿਸਾਨ ਭਰਾਵਾਂ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਸਰਕਾਰ ਅਤੇ ਬੈਂਕਾਂ ਦੇ ਵੱਲੋਂ ਦੋ ਲੱਖ ਤੱਕ ਦਾ ਕਰਜ਼ਾ ਬਿਨਾਂ ਕਿਸੇ ਗਾਰੰਟੀ ਜਾਂ ਫਿਰ ਬਿਨਾਂ ਕਿਸੇ ਗਵਾਹੀ ਤੋਂ ਦਿੱਤਾ ਜਾਵੇਗਾ। ਵੱਡੀ ਖਬਰ ਉਹਨਾਂ ਉਪਭੋਗਤਾਵਾਂ ਜਾਂ ਕਸਟਮਰਾਂ ਦੇ ਲਈ ਹੈ ਜਿਨ੍ਹਾਂ ਦੀ ਕਿ ਇਹੀ ਸ਼ਿਕਾਇਤ ਰਹਿੰਦੀ ਸੀ ਕਿ ਅਸੀਂ ਤਾਂ ਸਮਾਰਟਫੋਨ ਯੂਜ਼ ਨਹੀਂ ਕਰਦੇ, ਅਸੀਂ ਤਾਂ ਬਟਨ ਵਾਲੇ ਜਾਂ ਕੀਪੈਡ ਫੋਨ ਯੂਜ਼ ਕਰਦੇ ਹਾਂ, ਸਾਨੂੰ ਡਾਟਾ ਪੈਕ ਕੰਪਲਸਰੀ ਕਿਉਂ? ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਡੇ ਲਈ ਕਾਲਾਂ ਅਤੇ ਐਸਐਮਐਸ ਦੇ ਪੈਕ ਅਲੱਗ-ਅਲੱਗ ਹੋਣਗੇ। ਤੁਸੀਂ ਆਪਣੀ ਮਰਜ਼ੀ ਦੇ ਨਾਲ ਬਿਨਾਂ ਡਾਟੇ ਵਾਲਾ ਪੈਕ ਵੀ ਰੀਚਾਰਜ ਕਰਵਾ ਸਕੋ। ਇੱਕ ਤੁਹਾਡੀ ਜਿਹੜੀ ਅਗਲੀ ਖਬਰ ਆ, ਉਹ ਤੁਹਾਡੀ ਰੋਜ਼ਾਨਾ ਜ਼ਿੰਦਗੀ ਦੇ ਲਈ ਹੈ। ਜਿਵੇਂ ਕਿ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ WhatsApp ਦਾ ਯੂਜ਼ ਬਹੁਤ ਕਰਦੇ ਹੋ। WhatsApp ਹੁਣ ਆਪਣਾ ਨਵਾਂ ਅਪਡੇਟ ਲਾਂਚ ਕਰਨ ਜਾ ਰਿਹਾ ਹੈ, ਜਿਸ ਦਾ ਨਾਮ ਚਾਰ ਪੁਆਇੰਟ ਚਾਰ KitKat ਹੈ, ਜਿਹੜਾ ਕਿ ਇਸ ਤੋਂ ਪਹਿਲਾਂ ਵਾਲੇ ਫੋਨਾਂ ਦੇ ਵਿੱਚ ਜਿਹੜੇ ਵੀ WhatsApp ਦੇ ਵਰਜਨ ਸਨ, ਉਹ ਹੁਣ ਕੰਮ ਨਹੀਂ ਕਰਨਗੇ। ਹੁਣ ਚਾਰ ਪੁਆਇੰਟ ਚਾਰ ਵਰਜਨ ਹੀ WhatsApp ਦਾ ਅੱਗੇ ਇਸ ਸਾਲ ਦੇ ਵਿੱਚ, ਜਾਂ ਇਹ ਕਹਿ ਲਈਏ ਕਿ ਆਉਣ ਵਾਲੇ ਸਮੇਂ ਦੀ ਨਵੀਂ ਅਪਡੇਟ ਤੋਂ ਪਹਿਲਾਂ WhatsApp ਦਾ ਜਿਹੜਾ ਇਹ ਫੀਚਰ ਆ, ਉਹ ਕੰਮ ਕਰੇਗਾ। ਅਗਰ ਤੁਸੀਂ ਆਉਣ ਵਾਲੇ ਸਾਲ ਦੇ ਵਿੱਚ ਕਾਰ ਖਰੀਦਣਾ ਚਾਹੁੰਦੇ ਹੋ, ਤਾਂ ਨਵੀਆਂ ਕਾਰਾਂ ਦੇ ਉੱਤੇ ਤੁਹਾਡੇ ਲਈ ਇੱਕ ਛੋਟਾ ਜਿਹਾ ਨੁਕਸਾਨਦਾਇਕ ਇਫੈਕਟ ਪਿਆ ਹੈ, ਕਿਉਂਕਿ ਕਾਰਾਂ ਦੀਆਂ ਕੀਮਤਾਂ ਦੇ ਵਿੱਚ, ਕਮਰਸ਼ੀਅਲ ਕਾਰਾਂ ਜਾਂ ਕਿ ਆਪਾਂ ਮਰੂਤੀ ਜਿਵੇਂ ਹੁੰਡਈ, ਟਾਟਾ, ਇਹਨਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਜਾਵੇਗਾ। ਦੋ ਤੋਂ ਤਿੰਨ ਪ੍ਰਤੀਸ਼ਤ ਦਾ ਵਾਧਾ ਇਸ ਸਾਲ ਦੇ ਨਾਲੋਂ ਅਗਲੇ ਇਸ ਦੋ ਹਜ਼ਾਰ ਪੱਚੀ ਸਾਲ ਦੇ ਵਿੱਚ ਦੇਖਿਆ ਜਾਵੇਗਾ। ਜਿਹੜੀ ਅਗਲੀ ਖਬਰ ਆ, ਉਹ ਬੱਚਿਆਂ ਦੇ ਲਈ, ਸਟੂਡੈਂਟ ਦੇ ਲਈ ਤੇ ਉਹਨਾਂ ਦੇ ਪੇਰੈਂਟਸ ਦੇ ਲਈ ਹੈ। ਜਿਵੇਂ ਕਿ ਹੁਣ ਤੱਕ ਸਰਕਾਰ ਦੇ ਦੁਆਰਾ ਇਹ ਨੀਤੀ ਅਪਣਾਈ ਗਈ ਸੀ, ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਸਾਰੇ ਹੀ ਪਾਸ, ਪਰ ਹੁਣ ਉਹ ਪਾਲਿਸੀ ਕੱਟ ਦਿੱਤੀ ਹੈ। ਹੁਣ ਨੋ ਡਿਡਕਸ਼ਨ ਸਕੀਮ ਦੇ ਵਿੱਚ ਪੰਜਵੀਂ ਅਤੇ ਅੱਠਵੀਂ ਦੇ ਵਿੱਚ ਵੀ ਫੇਲ ਹੋਇਆ ਕਰਨਗੇ ਬੱਚੇ, ਕਿਉਂਕਿ ਜਿਵੇਂ ਕਿ ਦਸਵੀਂ ਬਾਰ੍ਹਵੀਂ ਦੇ ਵਿੱਚ ਰੀਪੇਅਰ ਕੰਪਾਰਟਮੈਂਟ ਆਉਂਦੀਆਂ ਸਨ, ਉਸੇ ਹੀ ਤਰ੍ਹਾਂ ਪੰਜਵੀਂ ਅਤੇ ਅੱਠਵੀਂ ਦੇ ਪੇਪਰਾਂ ਦੇ ਵਿੱਚ ਵੀ ਬੱਚੇ ਫੇਲ ਹੋਇਆ ਕਰਨਗੇ। ਹੁਣ ਉਹ ਨਾਅਰਾ ਖਤਮ ਹੋ ਜਾਵੇਗਾ, ਪਹਿਲੀ ਅਤੇ ਅੱਠਵੀਂ ਤੋਂ ਲੈ ਕੇ ਸਾਰੇ ਬੱਚੇ ਹੀ ਪਾਸ।
ਅਗਲੀ ਖਬਰ ਉਹਨਾਂ ਸਟੂਡੈਂਟ ਦੇ ਲਈ ਹੈ ਜਿਹੜੇ ਕਿ ਚਾਹੁੰਦੇ ਸਨ ਕਿ ਅਸੀਂ ਵਿਦੇਸ਼ ਨਹੀਂ ਜਾ ਸਕਦੇ, ਪਰ ਅਸੀਂ ਵਿਦੇਸ਼ ਯੂਨੀਵਰਸਿਟੀ ਦੀ ਪੜ੍ਹਾਈ ਆਪਣੇ ਹੀ ਦੇਸ਼ ਦੇ ਵਿੱਚ ਰਹਿ ਕੇ ਕਰ ਸਕਦੇ ਹਾਂ। ਸੋ ਤੁਹਾਡੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਆ। ਇਸ ਸਾਲ ਦੇ ਵਿੱਚ ਸਰਕਾਰ ਤੁਹਾਨੂੰ ਵਿਦੇਸ਼ੀ ਯੂਨੀਵਰਸਿਟੀ ਦੀ ਪੜ੍ਹਾਈ ਇੱਥੇ ਹੀ ਭਾਰਤ ਦੇ ਵਿੱਚ ਰਹਿ ਕੇ ਭਾਰਤੀ ਯੂਨੀਵਰਸਿਟੀਆਂ ਦੇ ਕਾਰਜਕਾਲ ਜਾਂ ਇਹ ਕਹਿ ਲਈਏ ਭਾਰਤੀ ਯੂਨੀਵਰਸਿਟੀਆਂ ਦੇ ਸੈਸ਼ਨ ਦੇ ਵਿੱਚ ਹੀ ਤੁਹਾਨੂੰ ਵਿਦੇਸ਼ੀ ਯੂਨੀਵਰਸਿਟੀ ਦੀ ਡਿਗਰੀ ਦਿੱਤੀ ਜਾਵੇਗੀ। ਅਗਲੀ ਖਬਰ ਜਿਹੜੀ ਕਿ ਫੌਜੀ ਵੀਰਾਂ ਦੇ ਲਈ ਹੈ। ਜਿਵੇਂ ਕਿ ਸਰਕਾਰ ਦੇ ਦੁਆਰਾ ਇੱਕ ਸਕੀਮ ਚਲਾਈ ਗਈ ਸੀ ਫੌਜ ਦੀ ਭਰਤੀ ਦੀ, ਜਿਸ ਦੇ ਵਿੱਚ ਕਿ ਅਗਨੀਵੀਰ ਸਕੀਮ ਦੇ ਵਿੱਚ ਬਹੁਤ ਸਾਰੇ ਨੌਜਵਾਨ ਭਰਤੀ ਕੀਤੇ ਗਏ ਸਨ, ਪਰ ਹੁਣ C I S F ਅਤੇ B S F ਦੇ ਵੱਲੋਂ ਦਸ ਪ੍ਰਤੀਸ਼ਤ ਰਿਜ਼ਰਵੇਸ਼ਨ ਕੋਟਾ ਲਾਗੂ ਕੀਤਾ ਗਿਆ ਹੈ, ਜਿਹੜਾ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਲਾਗੂ ਹੋਵੇਗਾ। ਹੁਣ ਜਿਹੜੇ ਕਿ ਸਾਬਕਾ ਅਗਨੀਵੀਰ, ਜਾਣੀ ਕਿ ਜਿਹੜੇ ਅਗਨੀਵੀਰ ਚਾਰ ਸਾਲ ਬਾਅਦ ਰਿਟਾਇਰ ਹੋ ਜਾਣਗੇ, ਉਹਨਾਂ ਦੇ ਲਈ ਇੱਕ ਸਪੈਸ਼ਲ ਭਰਤੀ ਅਲੱਗ ਤੋਂ ਕੋਟਾ ਬਣਾਇਆ ਜਾਵੇਗਾ, ਜਿਸ ਦੇ ਵਿੱਚ ਕਿ ਫਿਜ਼ੀਕਲ ਅਤੇ ਹੋਰ ਬਹੁਤ ਸਾਰੀਆਂ ਛੋਟਾਂ, ਉਮਰ ਦੀਆਂ ਛੋਟਾਂ ਦਿੱਤੀਆਂ ਜਾਇਆ ਕਰਨਗੀਆਂ। ਇਹ ਇਹਨਾਂ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਹੈ। ਹੁਣ ਅਗਨੀਵੀਰ ਇੱਕ ਸਰਾਪ ਨਹੀਂ, ਸਗੋਂ ਇੱਕ ਰਿਜ਼ਰਵੇਸ਼ਨ ਕੋਟਾ ਬਣ ਚੁੱਕਿਆ ਹੈ, ਜਿਹੜਾ ਕਿ ਤੁਹਾਡੇ ਆਉਣ ਵਾਲੇ ਫਿਊਚਰ ਦੇ ਵਿੱਚ ਵੱਖ-ਵੱਖ ਭਰਤੀਆਂ ਦੇ ਵਿੱਚ ਕੰਮ ਅਮਲ ਵਿੱਚ ਲਿਆਂਦਾ ਜਾਵੇਗਾ। ਸੋ ਇਹ ਰੋਚਕ ਤੱਥ ਤੁਹਾਨੂੰ ਕਿਸ ਤਰ੍ਹਾਂ ਲੱਗੇ, ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਦੇ ਵਿੱਚ ਜਰੂਰ ਲਿਖ ਦੇਣਾ। ਕਮੈਂਟ ਦੇ ਵਿੱਚ ਸਾਰਿਆਂ ਨੇ ਆਪਣੇ ਦੋਸਤਾਂ ਮਿੱਤਰਾਂ ਨੂੰ Happy New Year ਨਾਲ ਦੀ ਨਾਲ ਜਰੂਰ ਲਿਖਣਾ। ਅਗਰ ਵੀਡੀਓ ਵਧੀਆ ਲੱਗੀ ਹੈ ਤਾਂ ਸ਼ੇਅਰ ਕਰ ਦਿਓ। ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਸਾਡਾ ਚੈਨਲ ਸਬਸਕ੍ਰਾਈਬ ਜਰੂਰ ਕਰ ਲਓ। ਧੰਨਵਾਦ ਜੀ। ਅਖੀਰ ਦੇ ਵਿੱਚ Happy New Year ਦੋ ਹਜ਼ਾਰ ਪੱਚੀ।